ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਆਪਣੀ ਕੌਮ ਦੇ ਜੋ ਅਜੋਕੇ ਹਾਲਾਤ ਨੇ, ਜਦੋਂ ਆਪਾਂ ਉਧਰ ਨੂੰ ਵੇਖਦੇ ਹਾਂ, ਖਾਲਸਾ ਪੰਥ ਇਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਜਿਹੜਾ ਕਦੀ ਰਾਜ ਭਾਗ ਵੀ ਕਰ ਚੁੱਕਾ ਹੋਵੇ, ਤਾਂ ਬੜੀ ਇੱਕ ਵੱਡੀ ਅੱਜ ਤਰਾਸਦੀ ਨਜ਼ਰ ਆਉਂਦੀ ਹੈ। ਤਰਾਸਦੀ ਇਸ ਗੱਲ ਦੀ ਹੈ ਵੀ ਕੋਈ ਇੱਕ ਸ਼ਖਸ, ਕੋਈ ਇੱਕ ਬੰਦਾ ਆ ਕੇ ਇੱਦਾਂ ਦੀ ਕੋਈ ਹਰਕਤ ਕਰਦਾ ਤਾਂ ਪੂਰੀ ਦੀ ਪੂਰੀ ਕੌਮ ਨੂੰ ਦੋ ਜਾਂ ਤਿੰਨ ਹਿੱਸਿਆਂ ਵਿੱਚ ਵੰਡ ਕੇ ਰਾਹ ਪੈਂਦਾ। ਮੈਂ ਗੱਲ ਕਰੂੰਗਾ ਗਿੱਪੀ ਗਰੇਵਾਲ ਦੀ ਨਵੀਂ ਆ ਰਹੀ ਫਿਲਮ Akaal ਦੇ ਸੰਬੰਧ ਵਿੱਚ। ਵੱਡੀ ਗਿਣਤੀ ਵਿੱਚ ਨਿਹੰਗ ਸਿੰਘ ਸੰਪੂਰਨ ਬਾਣੇ ਉਹਨਾਂ ਨੇ ਪਹਿਨੇ ਹੋਏ ਆ ਔਰ ਵਧੀਆ ਜੀਵਨ ਵੀ ਉਹਨਾਂ ਦੇ ਹੈਗੇ ਆ। ਉਹਨਾਂ ਵਿੱਚੋਂ ਕਈਆਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਤੇ ਕਈਆਂ ਨੂੰ ਤੁਸੀਂ ਵੀ ਨਿੱਜੀ ਤੌਰ ਤੇ ਜਾਣਦੇ ਹੋਵੋਗੇ। ਗਿੱਪੀ ਗਰੇਵਾਲ ਨੇ ਤੁਸੀਂ ਦੇਖੋ ਕੌਮ ਨੂੰ ਕਿੱਦਾਂ ਵੰਡ ਕੇ ਰੱਖ ਦਿੱਤਾ, ਕਿੱਦਾਂ ਗਦਰ ਮਚਿਆ ਹੋਇਆ ਪੂਰਾ। ਤੁਸੀਂ ਆਸੇ-ਪਾਸੇ ਜਦੋਂ ਨਿਗਾਹ ਮਾਰ ਕੇ ਦੇਖਦੇ ਹੋ, ਬਹੁਤ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਉਹ ਇਹ ਕਹਿ ਰਹੇ ਆ ਕਿ Akaal film ਜਿਹੜੀ ਗਿੱਪੀ ਗਰੇਵਾਲ ਦੀ ਆਈ ਹੈ ਵੀ ਅਸੀਂ ਇਹਨੂੰ ਦੇਖ ਚੁੱਕੇ ਹਾਂ, ਸਾਨੂੰ ਫਿਲਮ ਬਹੁਤ ਵਧੀਆ ਲੱਗੀ ਹੈ, ਸਾਨੂੰ ਇਹਦੇ ਵਿੱਚ ਕੁਛ ਵੀ ਇਤਰਾਜ਼ਯੋਗ ਲੱਗਾ ਹੀ ਨਹੀਂ ਹੈਗਾ। ਇੱਕ ਪਾਸੇ ਆਹ ਗੱਲ ਹੈ ਤੇ ਦੂਸਰੇ ਪਾਸੇ ਨਿਹੰਗ ਧਿਰਾਂ, ਨਿਹੰਗ ਸਿੰਘ ਜਥੇਬੰਦੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹੋਰ ਖਾਲਸਾ ਪੰਥ ਦਾ ਇੱਕ ਹਿੱਸਾ ਉਹ ਕਹਿੰਦਾ ਹੈਗਾ ਕਿ ਭਈ ਫਿਲਮ ਆ ਜਿਹੜੀ ਗਿੱਪੀ ਗਰੇਵਾਲ ਦੀ Akaal ਹੈ, ਇਹ ਤਾਂ ਤੁਸੀਂ ਕਾਟਾ ਹੀ ਮਾਰਦੇ ਹੋ, ਫਿਲਮਾਂ ਤਾਂ ਬਣਨੀਆਂ ਹੀ ਨਹੀਂ ਚਾਹੀਦੀਆਂ, ਸਿੱਖ ਇਤਿਹਾਸ ਦੇ ਉੱਪਰ ਫਿਲਮ ਬਣਨੀ ਹੀ ਨਹੀਂ ਚਾਹੀਦੀ ਹੈਗੀ, ਸਿੱਖ ਇਤਿਹਾਸ ਦੇ ਪ੍ਰਚਾਰ ਤੇ ਪ੍ਰਸਾਰ ਦਾ ਸਾਧਨ ਇਹਨੂੰ ਸਿਨੇਮਾ ਘਰਾਂ ਨੂੰ ਨਹੀਂ ਬਣਾਉਣਾ ਚਾਹੀਦਾ। ਇੱਕ ਹਿੱਸਾ ਉਹ ਆ ਤੇ ਤੀਜਾ ਹਿੱਸਾ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਨਕਲੀ ਜਿਹੜੇ ਆ ਉਹਨਾਂ ਨੂੰ ਕੋਈ ਹੱਕ ਨਹੀਂ ਹੈਗਾ ਕਿ ਉਹ ਅਸਲੀਆਂ ਵਰਗੇ ਬਣ ਕੇ ਨਕਲੀ ਦਾੜ੍ਹੀਆਂ ਮੁੱਛਾਂ ਲਾ ਕੇ ਨਕਲੀ ਬਾਣੇ ਧਾਰਨ ਕਰਕੇ ਤੇ ਉਹ ਸਿੱਖ ਇਤਿਹਾਸ ਦੇ ਉੱਪਰ ਫਿਲਮਾਂ ਬਣਾਉਣ। ਉਹਨਾਂ ਦਾ ਇਹ ਕਹਿਣਾ ਹੈਗਾ ਕਿ ਸਾਬਤ ਸੂਰਤ ਗੁਰੂ ਪਿਆਰੇ ਸਿੰਘ ਜੀਵਨ ਪੱਧਰ ਵਾਲੇ ਫਿਲਮ ਅਦਾਕਾਰ ਵੀ ਤਾਂ ਹੋਣਗੇ, ਜੇ ਢਾਡੀ ਹੈਗੇ ਆ, ਜੇ ਕਵੀਸ਼ਰ ਹੈਗੇ ਆ, ਜੇ ਕੀਰਤਨ ਕਰਨ ਵਾਲੇ ਹੈਗੇ ਆ, ਤਾਂ ਫਿਲਮ ਅਦਾਕਾਰ ਵੀ ਤਾਂ ਹੋਣਗੇ ਨਾ ਜੀ। ਪੰਥਕ ਪ੍ਰਚਾਰਕ ਹੈਗੇ ਆ, ਪੰਥਕ ਪੱਤਰਕਾਰ ਹੈਗੇ ਆ, ਤਾਂ ਪੰਥਕ ਐਕਟਰ ਕਿਉਂ ਨਹੀਂ ਹੈਗੇ ਸਾਬਤ ਸੂਰਤ ਵੀ ਉਹ ਵੀ ਹੈਗੇ ਆ, ਉਹਨਾਂ ਨੂੰ ਲੈ ਕੇ ਫਿਲਮਾਂ ਬਣਾਈਆਂ ਜਾਣ। ਤੀਜੇ ਹਿੱਸੇ ਦਾ ਇਹ ਕਹਿਣਾ ਹੈਗਾ। ਪਰ ਆ ਜਾ ਕੇ ਜੋ ਵੀ ਹੈਗਾ, ਅੱਜ ਗਿੱਪੀ ਗਰੇਵਾਲ ਨੇ ਕੌਮ ਨੂੰ ਦੋ ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ। ਜਦੋਂ ਆਹ ਗੱਲ ਮੈਂ ਦੇਖਦਾ ਨਾ, ਉਦੋਂ ਕਈ ਵਾਰ ਤੇ ਇੱਕ ਮਤਲਬ ਅੰਦਰ ਇੱਕ ਤਰਸ ਜਿਹੇ ਵਾਲੇ ਹਾਲਾਤ ਬਣਦੇ ਆ ਵੀ ਕਿਹੋ ਜਿਹੇ ਤਰਸਯੋਗ ਹਾਲਾਤਾਂ ਦੇ ਵਿੱਚੋਂ ਸਾਡੀ ਕੌਮ ਅੱਜ ਲੰਘਦੀ ਪਈ ਹੈ। ਕਈ ਵਾਰ ਇੱਕ ਰੋਹ ਜਿਹਾ ਵੀ ਆਉਂਦਾ ਹੈਗਾ, ਕਈ ਵਾਰ ਇੱਕ ਇਹ ਆਉਂਦਾ ਹੈਗਾ ਵੀ ਯਾਰ ਇੱਕ ਬੰਦਾ ਟਕੇ ਦਾ ਬੰਦਾ ਨਹੀਂ ਹੈਗਾ ਜਿਹੜਾ, ਕਈ ਵਾਰ ਕਈਆਂ ਨੂੰ ਇਹ ਲੱਗਦਾ ਹੋਊਗਾ ਵੀ ਉਹ ਬੰਦਾ ਆਣ ਕੇ ਤੇ ਤੁਹਾਡੀ ਕੌਮ ਨੂੰ ਇੰਨੀ ਜ਼ਿਆਦਾ ਦੁਬਿਧਾ ਦੇ ਵਿੱਚ ਪਾਉਂਦਾ ਹੈਗਾ ਵੀ ਜਿਹੜਾ ਰਹੇ ਰੱਬ ਦਾ ਨਾਂ। ਤੁਸੀਂ ਦੇਖੋ ਕਿੱਦਾਂ ਐਨ ਸਿਨੇਮਾ ਘਰਾਂ ਦੇ ਬਾਹਰ ਵੱਡੀ ਗਿਣਤੀ ਵਿੱਚ ਸਿੱਖ ਜਾ ਕੇ ਵਿਰੋਧ ਕਰ ਰਹੇ ਹੋ, ਕਹਿੰਦੇ ਕਿ ਆਪਾਂ ਇਸ ਫਿਲਮ ਨੂੰ ਜਮਾਂ ਹੀ ਲੱਗਣ ਨਹੀਂ ਦੇਣਾ ਹੈਗਾ ਆਪਾਂ ਪੰਜਾਬ ਦੇ ਵਿੱਚ। ਤੇ ਦੂਸਰੇ ਪਾਸੇ ਮੈਂ ਕੱਲ੍ਹ ਬੇਨਤੀ ਕੀਤੀ ਸੀ, ਇੱਕ ਪੋਸਟ ਲਿਖ ਕੇ ਵੀ ਸਾਂਝੀ ਕੀਤੀ ਸੀਗੀ ਕਿ ਜਾਂ ਤਾਂ ਇਸ ਫਿਲਮ ਨੂੰ ਲੱਗ ਲੈਣ ਦਿੱਤਾ ਜਾਵੇ ਤਾਂ ਵਿਰੋਧ ਕੀਤਾ ਹੀ ਨਾ ਜਾਵੇ, ਤੇ ਜੇ ਕੀਤਾ ਜਾਵੇ ਤਾਂ ਫਿਰ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੱਗਣ ਨਾ ਦਿੱਤੀ ਜਾਵੇ, ਕਿਉਂਕਿ ਬਹੁਤ ਸਾਰੇ ਤਾਂ ਪੱਤਰਕਾਰ ਸਾਡੇ ਵਾਲਾ ਭਾਈਚਾਰਾ ਜਿਹੜਾ ਹੈਗਾ ਉਹ ਵੀ ਪੇਡ ਹੋ ਸਕਦੇ ਆ, ਉਹਨਾਂ ਦੀ ਡਿਊਟੀ ਲੱਗੀ ਹੋਈ ਵੀ ਤੁਸੀਂ ਇਸ ਫਿਲਮ ਦਾ ਪ੍ਰਚਾਰ ਕਰਨਾ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਉਹ ਕਰਦੇ ਵੀ ਹੈਗੇ। ਇਸ ਤੋਂ ਇਲਾਵਾ ਸਾਰਿਆਂ ਦੀ ਗੱਲ ਨਹੀਂ ਹੈਗੀ, ਕਈ ਹੋ ਸਕਦੇ ਆ ਵੀ ਤੁਸੀਂ ਕਿਉਂਕਿ ਫਿਲਮ ਆ ਜਾਂ ਕੋਈ ਵੀ ਇੱਕ ਪ੍ਰੋਡਕਟ ਵੇਚਣਾ ਹੈਗਾ ਤੁਸੀਂ, ਤਾਂ ਉਹਦੇ ਵਾਸਤੇ ਫਿਰ ਚਾਰਾਜੋਈ ਕਰਨੀ ਪੈਂਦੀ ਹੈ, ਉਹ 'ਤੇ ਪੈਸੇ ਵੀ ਖਰਚਣੇ ਪੈਂਦੇ ਹੈਗੇ ਆ। ਬਿਜ਼ਨਸ ਕਰਨ ਦੇ ਵਾਸਤੇ ਪੈਸੇ ਖਰਚਣੇ ਹੀ ਪੈਂਦੇ ਆ ਔਰ ਇੱਕ ਬਿਜ਼ਨਸਮੈਨ ਦੇ ਵਾਸਤੇ ਪੈਸੇ ਖਰਚਣਾ ਕੋਈ ਵੱਡੀ ਗੱਲ ਨਹੀਂ ਹੈਗੀ ਤੇ ਕੋਈ ਗਲਤ ਗੱਲ ਵੀ ਨਹੀਂ ਹੈਗੀ। ਉਹਨਾਂ ਨੇ ਸਾਰਾ ਕੁਝ ਕਰਨਾ ਹੁੰਦਾ ਹੈਗਾ। ਪਰ ਬਹੁਤ ਸਾਰੇ ਸੱਜਣ ਇਹ ਸੋਚ ਕੇ ਮਨੋਭਾਵੁਕ ਹੋ ਕੇ ਜਜ਼ਬਾਤੀ ਤੌਰ ਤੇ ਨਾਲ ਜੁੜ ਕੇ ਕਿ ਸਾਨੂੰ ਇਹ ਫਿਲਮ ਵੇਖਣੀ ਚਾਹੀਦੀ ਹੈ ਤੇ ਸਾਡੇ ਇਤਿਹਾਸ ਦੇ ਨਾਲ ਸੰਬੰਧਿਤ ਫਿਲਮ ਹੈਗੀ ਆ, ਸਾਡੇ ਨਵੇਂ ਬੱਚਿਆਂ ਦੇ ਵਿੱਚ ਰੋਹ ਭਰੂਗੀ, ਉਹਨਾਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਦੀ ਇੱਕ ਵਜ੍ਹਾ ਬਣੂਗੀ ਤੇ ਸਾਨੂੰ ਵੀ ਬਹੁਤ ਚੰਗਾ ਲੱਗਾ ਹੈਗਾ ਫਿਲਮ ਦੇਖ ਕੇ। ਵੱਡੀ ਗਿਣਤੀ ਵਿੱਚ ਕੁਝ ਨਿਹੰਗ ਸਿੰਘ ਉੱਥੇ ਜਾ ਕੇ ਆਏ ਆ, ਫਿਲਮ ਦੇਖ ਕੇ ਆਏ ਆ। ਉਹਨਾਂ ਵਿੱਚੋਂ ਕਈਆਂ ਨੂੰ ਮੈਂ ਜਾਣਦਾ, ਕਈਆਂ ਨੂੰ ਤੁਸੀਂ ਵੀ ਜਾਣਦੇ ਹੋਵੋਗੇ। ਉਹਨਾਂ ਨੇ ਆ ਕੇ ਫਿਲਮ ਦੀ ਬਹੁਤ ਹੀ ਜ਼ਿਆਦਾ ਤਾਰੀਫ ਕੀਤੀ ਆ। ਉਹ ਕਹਿੰਦੇ ਕਿ ਸਾਨੂੰ ਆਪਣੇ ਪਰਿਵਾਰਾਂ ਸਮੇਤ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਸਿਨੇਮਾ ਘਰਾਂ ਦੇ ਵਿੱਚ ਜਾਣਾ ਚਾਹੀਦਾ ਤੇ ਸਾਨੂੰ ਫਿਲਮ ਦੇਖਣੀ ਚਾਹੀਦੀ ਹੈ। ਗਿੱਪੀ ਗਰੇਵਾਲ ਇੱਕ ਉਹ ਫਿਲਮ ਐਕਟਰ ਹੈਗਾ ਜਿਹਨੇ ਆ ਇੱਕ ਸੋਸ਼ਲ ਮੀਡੀਆ ਦੇ ਉੱਪਰ ਉਹਦੀ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਵੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਸ਼ਾਇਦ ਕਿਸੇ ਦੇ ਨਾਲ ਇੰਟਰਵਿਊ ਕਰਦਾ ਪਿਆ। ਇੰਟਰਵਿਊ ਦੇ ਦੌਰਾਨ ਉਹ ਇਹ ਕਹਿ ਰਿਹਾ, ਉਹ ਕਹਿੰਦਾ ਵੀ ਜਿਹੜੇ ਫਿਲਮਾਂ ਬਣਾਉਂਦੇ ਹੈਗੇ ਆ ਵੀ ਨਕਲੀ ਦਾੜੀਆਂ ਨਕਲੀ ਮੁੱਛਾਂ ਲਾ ਕੇ ਫਿਲਮਾਂ ਬਣਾਉਂਦੇ ਆ, ਵੀ ਇਹ ਨਹੀਂ ਹੋਣਾ ਚਾਹੀਦਾ ਹੈਗਾ, ਪੁਆਇੰਟ ਟੂ ਬੀ ਨੋਟਡ। ਹੁਣ ਜਿਹੜਾ ਉਹ ਪੁਆਇੰਟ ਟੂ ਬੀ ਨੋਟਡ ਉਹ ਦੂਸਰੇ ਨੂੰ ਤਾਂ ਕਹੇਗਾ ਵੀ ਪੁਆਇੰਟ ਨੋਟ ਕਰਕੇ ਤੁਸੀਂ ਰੱਖ ਲਓ, ਪਰ ਉਹ ਗਿੱਪੀ ਗਰੇਵਾਲ ਉਹ ਆਪਣੇ ਹੀ ਵੱਲੋਂ ਨੋਟ ਕਰਵਾਏ ਹੋਏ ਉਸ ਪੁਆਇੰਟ ਨੂੰ ਸ਼ਾਇਦ ਭੁੱਲ ਗਿਆ। ਉਹਨੇ ਆਪ ਨਕਲੀ ਮੁੱਛਾਂ ਨਕਲੀ ਦਾੜੀ ਲਾ ਕੇ ਨਕਲੀ ਬਾਣੇ ਪਾ ਕੇ ਨਕਲੀ ਸਾਰਾ ਕੁਝ ਧਾਰਨ ਕਰਕੇ ਉਹਨੇ ਆ ਫਿਲਮ ਬਣਾ ਕੇ ਤੇ ਲੋਕਾਂ ਦੇ ਸਾਹਮਣੇ ਰੱਖ ਦਿੱਤੀ। ਔਰ ਅਸੀਂ ਵੀ ਉਹ ਲੋਕ ਸਾਨੂੰ ਭੁੱਲ ਹੀ ਜਾਂਦਾ ਹੈਗਾ ਵੀ ਉਹ ਆਪ ਤਾਂ ਕਹਿੰਦਾ ਸੀਗਾ ਕਿ ਆਹ ਸਾਰਾ ਕੁਝ ਵਾਜਬ ਨਹੀਂ ਹੈਗਾ, ਕੱਲ੍ਹ ਕਹਿੰਦਾ ਸੀਗਾ, ਅੱਜ ਉਹੀ ਚੀਜ਼ ਉਹਨੇ ਪਰੋਸ ਕੇ ਥਾਲੀ ਵਿੱਚ ਸਾਡੇ ਸਾਹਮਣੇ ਰੱਖ ਦਿੱਤੀ ਔਰ ਉਹ ਅੱਜ ਸਾਨੂੰ ਚੰਗੀ ਲੱਗਣ ਲੱਗ ਪਈ ਹੈ। ਇਹ ਦੋਗਲੀ ਗੱਲ ਹੋ ਗਈ ਉਹਦੀ। ਖੈਰ ਚਲੋ, ਸ਼ਾਇਦ ਹੋ ਸਕਦਾ ਉਹਨੂੰ ਇਹ ਲੱਗਦਾ ਹੋਵੇ ਕਿ ਜਿਹੜੇ ਉੱਥੇ ਬੰਬੇ ਬੈਠੇ ਆ, ਜਿਹੜੇ ਅਕਸ਼ੈ ਕੁਮਾਰ ਵਰਗੇ ਹੋ ਗਏ ਜਾਂ ਜਿਹੜੇ ਹਿੰਦੀ ਫਿਲਮਾਂ ਦੇ ਕਲਾਕਾਰ ਹੈਗੇ ਆ, ਸ਼ਾਇਦ ਉਹਨੂੰ ਇਸ ਗੱਲ ਦਾ ਰੰਜ਼ ਹੋਵੇ ਵੀ ਉਹ ਨਾ ਇਸ ਤਰੀਕੇ ਦੇ ਨਾਲ ਕੰਮ ਕਰਕੇ ਪੈਸੇ ਕਮਾਇਆ ਕਰਨ, ਵੀ ਇਹ ਹੱਕ ਤਾਂ ਸਾਨੂੰ ਆ, ਅਸੀਂ ਕਰੀਏ ਬੇਅਦਬੀ। ਜੇ ਇਹ ਮਾੜੀ ਗੱਲ ਵਾ, ਜੇ ਇਹ ਚੰਗੀ ਗੱਲ ਨਹੀਂ ਹੈਗੀ ਗਿੱਪੀ ਗਰੇਵਾਲ ਦੇ ਮੁਤਾਬਕ ਵੀ, ਵੀ ਇਹ ਬਹੁਤ ਮਾੜੀ ਗੱਲ ਆ, ਇਹ ਬੇਅਦਬੀ ਵਾਲੀ ਗੱਲ ਵਾ, ਤਾਂ ਬੇਅਦਬੀ ਕਰਨ ਦਾ ਹੱਕ ਤਾਂ ਸਾਨੂੰ ਆ, ਅਕਸ਼ੇ ਕੁਮਾਰ ਨੂੰ ਥੋੜ੍ਹੀ ਹੱਕ ਹੈਗਾ। ਇਹਦਾ ਮਤਲਬ ਤਾਂ ਫਿਰ ਇਹ ਬਣਿਆ, ਤਾਂ ਹੀ ਕਰਕੇ ਉਹਨੇ ਆ ਸਾਰਾ ਕੁਝ ਕੀਤਾ ਨਾ ਜੀ। ਤੇ ਦੂਸਰੇ ਪਾਸੇ ਕੌਮ ਤੁਸੀਂ ਦੇਖੋ ਕਿੱਦਾਂ ਦੋ ਹਿੱਸਿਆਂ 'ਚ ਵੰਡ ਗਈ। ਵੱਡੀ ਗਿਣਤੀ ਵਿੱਚ ਦੂਏ ਪਾਸੇ ਵੀ ਨਿਹੰਗ ਸਿੰਘ ਜਥੇਬੰਦੀਆਂ ਵੀ ਹੈਗੀਆਂ ਨੇ। ਗੁਰੂ ਪਿਆਰੇ ਖਾਲਸਾ ਪੰਥ ਦੇ ਵੱਲੋਂ ਇੱਕ ਵੱਡੇ ਹਿੱਸੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਫਿਲਮ ਨੂੰ ਕਿਸੇ ਵੀ ਕੀਮਤ ਦੇ ਉੱਪਰ ਆਪਾਂ ਪੰਜਾਬ ਦੇ ਵਿੱਚ ਲੱਗਣ ਨਹੀਂ ਜੇ ਦੇਣਾ ਹੈਗਾ, ਵੀ ਗਿੱਪੀ ਗਰੇਵਾਲ ਨੂੰ ਆਪਾਂ ਸਬਕ ਸਿਖਾਉਣਾ ਹੈਗਾ ਵੀ ਤੂੰ ਆਪ ਹੀ ਗੱਲਾਂ ਕਹਿ ਕੇ ਉਹੋ ਜਿਹੀਆਂ ਤੇ ਆਪ ਹੀ ਉਹਨਾਂ ਤੋਂ ਮੁਨਕਰ ਹੋ ਜਾਂਦਾ। ਫਿਰ ਇੱਕ ਗੱਲ ਤੇ ਦੂਸਰੀ ਗੱਲ ਵੀ ਨਕਲੀਆਂ ਨੂੰ ਕੀ ਹੱਕ ਹੈਗਾ ਕਿ ਉਹ ਅਸਲੀਆਂ ਦੇ ਕਿਰਦਾਰ ਨਿਭਾਉਣ, ਇਹ ਇੱਕ ਤਰਕ ਹੈਗਾ, ਇਹ ਵੀ ਦਿੱਤਾ ਜਾ ਰਿਹਾ ਹੈਗਾ ਭਈ ਸਿੱਖ ਇਤਿਹਾਸ ਨੂੰ ਇਸ ਤਰੀਕੇ ਦੇ ਨਾਲ ਫਿਲਮਾਇਆ ਨਹੀਂ ਜਾ ਸਕਦਾ ਉਹਨਾਂ ਲੋਕਾਂ ਦੇ ਵੱਲੋਂ, ਖਾਸ ਕਰਕੇ ਜਿਨ੍ਹਾਂ ਲੋਕਾਂ ਦਾ ਕੰਮ ਕੇਵਲ ਤੇ ਕੇਵਲ ਪੈਸਾ ਹੀ ਕਮਾਉਣਾ ਹੈਗਾ, ਇਸ ਤੋਂ ਜ਼ਿਆਦਾ ਉਹਨਾਂ ਵਾਸਤੇ ਹੋਰ ਕੁਝ ਵੀ ਨਹੀਂ ਹੈਗਾ। ਕੀ ਉਹਨਾਂ ਨੂੰ ਉਹਨਾਂ ਨੂੰ ਸਾਬਤ ਸੂਰਤ ਵਧੀਆ ਜੀਵਨ ਵਾਲੇ ਗੁਰਸਿੱਖ ਫਿਲਮ ਅਦਾਕਾਰ ਨਹੀਂ ਮਿਲਦੇ? ਹੈਗੇ ਆ, ਮੇਰੀ ਨਜ਼ਰ ਦੇ ਵਿੱਚ ਤਾਂ ਹੈਗੇ ਆ। ਇਹ ਗੱਲ ਮੈਂ ਤਾਂ ਕਰਦਾ ਹੈਗਾ ਵੀ ਜਿਹੜੇ ਫਿਲਮਾਂ ਦੇ ਹੱਕ ਦੇ ਵਿੱਚ ਹੈਗੇ ਆ, ਵੀ ਜੇ ਫਿਲਮਾਂ ਦੇ ਹੱਕ ਦੇ ਵਿੱਚ ਹੈਗੇ ਆ ਤਾਂ ਫਿਰ ਫਿਲਮਾਂ ਵੀ ਉਹ ਬਣਾਉਣ ਨਾ ਜਿਹੜੇ ਆਪ ਉਹਨਾਂ ਰਾਹਾਂ ਦੇ ਪੰਧੀ ਹੈ। ਉਹਨਾਂ ਦੇ ਕੋਲ ਜੇ ਕਿਸੇ ਦੇ ਕੋਲ ਕੋਈ ਢਾਡੀ ਕੋਈ ਹੈਗਾ, ਜੇ ਉਹਦੇ ਕੋਲ ਢਾਡੀ ਕਲਾ ਦੀ ਉਹਦੇ ਕੋਲ ਜਾਂਚ ਹੈਗੀ ਆ, ਕੋਈ ਕਵੀਸ਼ਰ ਹੈਗਾ, ਜੇ ਕਿਸੇ ਨੂੰ ਕੀਰਤਨ ਕਰਨ ਦੀ ਜਾਂਚ ਆਉਂਦੀ ਹੈ, ਕੋਈ ਲੈਕਚਰਰ ਹੈਗਾ ਵਧੀਆ, ਕੋਈ ਪੰਥਕ ਪੱਤਰਕਾਰ ਹੈਗਾ ਆ, ਇਸ ਤੋਂ ਇਲਾਵਾ ਕੋਈ ਪੰਥਕ ਪ੍ਰਚਾਰਕ ਹੈਗਾ ਆ ਜਾਂ ਕੁਝ ਵੀ ਹੈਗਾ ਕੋਈ, ਤਾਂ ਪੰਥਕ ਜਿਹੜੇ ਸੋਚ ਰੱਖਣ ਵਾਲੇ ਫਿਲਮ ਅਦਾਕਾਰ ਵੀ ਤਾਂ ਹੋਣਗੇ ਹੀ ਨਾ ਜੀ। ਫਿਰ ਇਹ ਮੈਂ ਫਿਲਮਾਂ ਦੇ ਹੱਕ ਦੇ ਵਿੱਚ ਜਿਹੜੇ ਲੋਕ ਹੈਗੇ ਆ ਉਹਨਾਂ ਵਾਸਤੇ ਗੱਲ ਕਰਦਾ ਹੈਗਾ। ਫਿਰ ਫਿਲਮਾਂ ਕਿਉਂ ਨਾ ਉਹਨਾਂ ਦੇ ਕੋਲੋਂ ਬਣਵਾਈਆਂ ਜਾਣ, ਪਰ ਨਾ, ਇੱਥੇ ਤੁਸੀਂ ਦੇਖੋ ਅਗਲੇ ਨੇ ਦੋ ਹਿੱਸਿਆਂ 'ਚ ਵੰਡ ਕੇ ਰੱਖਤੀ। ਮੇਰਾ ਨਾ ਜ਼ਿਆਦਾ ਜਿਹੜਾ ਗੱਲ ਕਰਨ ਦਾ ਜਿਹੜਾ ਹੈਗਾ ਉਹ ਇਹ ਆ ਭਈ ਤੁਸੀਂ ਸੋਚ ਕੇ ਵੇਖੋ ਅਸੀਂ ਕੌਣ ਹੈਗੇ ਆ। ਮਿੰਟ ਲਾਇਆ ਅਗਲੇ ਨੇ ਸਾਨੂੰ ਦੋ ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ। ਹਾਲਾਂਕਿ ਖਾਲਸਾ ਜੀਓ ਸਾਡਾ ਤੁਹਾਡਾ ਸ਼ਾਨਾ ਮੱਤਾ ਇਤਿਹਾਸ ਹੈ, ਤੁਸਾਂ ਇਸ ਧਰਤੀ ਦੇ ਉੱਪਰ ਰਾਜ ਕੀਤਾ ਹੋਇਆ, ਤੁਸਾਂ ਦੇ ਕੋਲ ਸਿੱਖ ਰਹੁ ਰੀਤਾਂ ਨੇ, ਤੁਸਾਂ ਦੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਤੁਸਾਂ ਦੇ ਕੋਲ ਸਿੱਖ ਹਿਸਟਰੀ ਹੈ, ਸਿੱਖ ਫਿਲਾਸਫੀ ਹੈਗੀ ਆ ਤੁਹਾਡੇ ਕੋਲੇ, ਸਿੱਖ ਰਹੁ ਰੀਤਾਂ ਹੈਗੀਆਂ ਨੇ। ਇੰਨਾ ਕੁਛ ਤੁਹਾਡੇ ਕੋਲੋਂ ਹੋਣ ਦੇ ਬਾਵਜੂਦ ਵੀ ਇੱਕ ਬੰਦਾ ਆਣ ਕੇ ਤੁਹਾਨੂੰ ਕਿਸੇ ਵੀ ਇੱਕ ਗੱਲ ਦੇ ਉੱਪਰ ਆਣ ਕੇ ਵੰਡ ਦੇਵੇ ਔਰ ਤੁਸੀਂ ਵੰਡੇ ਜਾਓ, ਤਾਂ ਇਹਦੇ ਵਿੱਚ ਕਸੂਰ ਦੱਸੋ ਭਲਾ ਕਿਹਦਾ ਆ? ਸਾਨੂੰ ਕੀ ਗੁਰਬਾਣੀ ਤੋਂ ਇਸ ਗੱਲ ਦੀ ਕੋਈ ਸੇਧ ਨਹੀਂ ਮਿਲਦੀ ਕਿ ਸਾਡੇ ਕੋਲ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਹੈ? ਸਾਡੇ ਕੋਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉੱਥੋਂ ਸਾਨੂੰ ਰਹਿਨੁਮਾਈ ਮਿਲ ਸਕਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੂੰ ਕਿਹਾ ਜਾਂਦਾ ਵੀ ਸਿੱਖਾਂ ਦੀ ਇੱਕ ਚੁਣੀ ਹੋਈ ਨੁਮਾਇੰਦਾ ਜਮਾਤ, ਸਿੱਖਾਂ ਦੀ ਪਾਰਲੀਮੈਂਟ ਵੀ ਕਿਹਾ ਜਾਂਦਾ। ਸਾਡੇ ਕੋਲ ਕਿੰਨੀਆਂ ਧਿਰਾਂ, ਕਿੰਨੀਆਂ ਜਥੇਬੰਦੀਆਂ, ਕਿੰਨੀਆਂ ਕੁਰਬਾਨੀਆਂ ਕਰਨ ਵਾਲੇ ਸੂਰਬੀਰ ਬਹਾਦਰ ਯੋਧੇ ਸਾਡੇ ਕੋਲ ਹੈ। ਰਾਜ ਭਾਗ ਕਦੀ ਹੰਢਾਏ, ਦੁਬਾਰਾ ਫਿਰ ਰਾਜ ਭਾਗ ਰਾਜ ਭਾਗ ਦੁਨੀਆ ਨੂੰ ਵਧੀਆ ਦੇਣ ਦੀ ਚਾਹਵਾਨ ਸਿੱਖ ਕੌਮ ਅੱਜ ਵੀ ਸੰਘਰਸ਼ੀਲ ਹੈ। ਕੀ ਉਹਨਾਂ ਦੇ ਕੋਲ ਇੱਦਾਂ ਦਾ ਕੁਝ ਵੀ ਨਹੀਂ ਹੈਗਾ ਕਿ ਇਸ ਵਿਸ਼ੇ ਦੇ ਉੱਪਰ ਆਹ ਕੰਮ ਕੀਤਾ ਜਾ ਸਕਦਾ ਜਾਂ ਨਹੀਂ ਕੀਤਾ ਜਾ ਸਕਦਾ? ਸਿੱਖ ਰਹਿਤ ਮਰਿਆਦਾ ਸਾਡੇ ਕੋਲ ਹੈਗੀ ਹੈ, ਉਹਦੇ ਵਿੱਚੋਂ ਕੀ ਸਾਨੂੰ ਜਮਾਂ ਹੀ ਕੋਈ ਸੇਧ ਨਹੀਂ ਮਿਲਦੀ ਹੈਗੀ ਵੀ ਕਿਹੜਾ ਕੰਮ ਕਿਹੜਾ ਸਿੱਖ ਕਰ ਸਕਦਾ, ਕਿਹੜਾ ਕੰਮ ਕਿਹੜਾ ਸਿੱਖ ਨਹੀਂ ਕਰ ਸਕਦਾ, ਕੀ ਕਰਨ ਦਾ ਅਧਿਕਾਰ ਕਿਸੇ ਨੂੰ ਹੈਗਾ, ਕੀ ਕਰਨ ਦਾ ਅਧਿਕਾਰ ਕਿਸੇ ਨੂੰ ਨਹੀਂ ਹੈਗਾ? ਉੱਥੇ ਸਾਰਾ ਕੁਝ ਤਾਂ ਲਿਖਿਆ ਹੋਇਆ, ਬਥੇਰਾ ਕੁਝ ਲਿਖਿਆ ਹੋਇਆ। ਇੱਦਾਂ ਹੀ ਹੁਣ ਆਹ ਜਿਹੜੀ ਫਿਲਮਾਂ ਵਾਲੀ ਗੱਲ ਹੈਗੀ ਆ, ਫਿਲਮਾਂ ਬਣਨੀਆਂ ਚਾਹੀਦੀਆਂ ਨੇ ਜਾਂ ਫਿਲਮਾਂ ਜਮਾਂ ਹੀ ਨਹੀਂ ਬਣਨੀਆਂ ਚਾਹੀਦੀਆਂ? ਕੀ ਇੱਦਾਂ ਦਾ ਕੋਈ ਵੀ ਪੈਰਾਮੀਟਰ ਸਾਡੀ ਸਿੱਖ ਕੌਮ, ਕੀ ਇੱਦਾਂ ਦਾ ਕੋਈ ਵੀ ਹੱਦਾ ਬੰਨੇ ਤੇ ਤੈਅ ਨਹੀਂ ਕਰ ਸਕਦੀ ਸਾਡੀ ਸਿੱਖ ਕੌਮ ਮਿਲ ਜੁਲ ਕੇ ਕੀਤਾ ਜਾ? ਜੇ ਕੀਤਾ ਹੁੰਦਾ ਜਾਂ ਆਪਾਂ ਅੱਜ ਵੀ ਕੋਈ ਕਰ ਲਈਏ ਇੱਦਾਂ ਦਾ, ਤਾਂ ਗਿੱਪੀ ਗਰੇਵਾਲ ਜਾਂ ਗਿੱਪੀ ਗਰੇਵਾਲ ਵਰਗਾ ਕੋਈ ਇੱਕ ਸ਼ਖਸ ਇਸ ਤਰੀਕੇ ਦੇ ਨਾਲ ਇੱਕ ਹਰਕਤ ਕਰਕੇ ਪੂਰੀ ਦੀ ਪੂਰੀ ਕੌਮ ਨੂੰ ਦੋ ਦੋ ਤਿੰਨ ਤਿੰਨ ਹਿੱਸਿਆਂ ਦੇ ਵਿੱਚ ਵੰਡਣ ਦੀ ਵਜ੍ਹਾ ਨਾ ਬਣੇ। ਪਰ ਸਾਡੀ ਇੱਕ ਹੀ ਤਰਾਸਦੀ ਹੈ। ਮੈਂ ਨਾ ਦੋ ਕੁ ਦਿਨ ਪਹਿਲਾਂ ਇੱਕ ਇੰਟਰਵਿਊ ਕੀਤੀ ਸੀ, ਇੱਕ ਨਿਹੰਗ ਸਿੰਘ ਨੌਜਵਾਨ ਵੀਰ ਹੈਗਾ, ਉਹਨੇ ਬੜੇ ਵਧੀਆ ਤਰੀਕੇ ਦੇ ਨਾਲ ਕਾਫੀ ਗੱਲਾਂ ਬਾਤਾਂ ਕੀਤੀਆਂ। ਇੰਟਰਵਿਊ ਨੂੰ ਸੁਣਨ ਤੋਂ ਬਾਅਦ ਉਸੇ ਹੀ ਸਿੰਘ ਦੀ ਘਰ ਦੀ ਨੇ, ਸਿੰਘਣੀ ਨੇ ਮੈਨੂੰ ਨਾ ਇੱਕ ਮੈਸੇਜ ਭੇਜਿਆ ਮੇਰੇ WhatsApp 'ਤੇ। ਮੈਂ ਹੂਬਹੂ ਤੁਹਾਨੂੰ ਇੱਕ ਇੱਕ ਅੱਖਰ ਲਿਖ ਕੇ ਜੋ ਲਿਖਿਆ ਭੇਜਿਆ ਮੈਨੂੰ ਉਸ ਭੈਣ ਨੇ, ਛੋਟੀ ਭੈਣ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹ ਕਹਿੰਦੇ ਵੀ ਜਿਹੜੀ ਇਹ ਫਿਲਮ ਹੈਗੀ ਆ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਉਹਨੇ ਆਪਣੀ ਰਾਏ ਦਿੱਤੀ ਆ। ਉਹ ਕਹਿੰਦੇ ਵੀ ਨੰਬਰ ਇੱਕ, ਪੰਜ ਗੱਲਾਂ ਲਿਖੀਆਂ ਨੇ। ਉਹ ਕਹਿੰਦੇ ਵੀ ਸਿੱਖਾਂ ਵਿੱਚ ਸਾਖੀ ਪਰੰਪਰਾ ਹੈ, ਝਾਕੀ ਨਹੀਂ, ਇਸ ਕਰਕੇ ਫਿਲਮਾਂ ਬਣਨੀਆਂ ਹੀ ਨਹੀਂ ਚਾਹੀਦੀਆਂ, ਫਿਲਮ ਬਣਨੀ ਨਹੀਂ ਚਾਹੀਦੀ, ਉਹਦਾ ਕਹਿਣਾ ਹੈਗਾ ਵੀ ਭੈਣ ਦਾ। ਦੂਸਰਾ ਪੁਆਇੰਟ ਹੈਗਾ, ਸਿੱਖੀ ਨਿਆਰੀ ਹੈ, ਸਿੱਖੀ ਦਾ ਨਿਆਰਾਪਣ ਕਿਸੇ ਵੀ ਦੁਨਿਆਵੀ ਢੰਗ ਤਰੀਕੇ ਦਾ ਮੁਹਤਾਜ ਨਹੀਂ ਹੈ, ਇਸ ਕਰਕੇ ਪ੍ਰਚਾਰ ਦੇ ਢੰਗ ਵੀ ਨਹੀਂ ਬਦਲੇ ਜਾ ਸਕਦੇ। ਦੂਜਾ ਪੁਆਇੰਟ ਇਹ ਹੈ। ਤੀਸਰਾ ਪੁਆਇੰਟ ਹੈ, ਸਿੱਖੀ ਦਾ ਇਤਿਹਾਸ ਸ਼ਹਾਦਤਾਂ ਦਾ ਹੈ ਤੇ ਸ਼ਹੀਦ ਬਣਿਆ ਨਹੀਂ ਜਾ ਸਕਦਾ, ਸ਼ਹੀਦ ਸਿਰਫ ਹੋਇਆ ਜਾ ਸਕਦਾ ਹੈ। ਅੱਗੇ ਆਓ ਜੀ, ਨੰਬਰ ਚਾਰ, ਤੇ ਗੁਰੂ ਖਾਲਸਾ ਪੰਥ ਦੀਆਂ ਨਕਲਾਂ ਕਰਨੀਆਂ ਕਦੇ ਵੀ ਪ੍ਰਵਾਨਿਤ ਨਹੀਂ ਹੋਣੀਆਂ ਚਾਹੀਦੀਆਂ। ਨੰਬਰ ਪੰਜ ਅਖੀਰਲਾ, ਉਸ ਭੈਣ ਨੇ ਲਿਖਿਆ ਕਿ ਤੇ ਸਿੱਖੀ ਜੀਵਨ ਜਾਂਚ ਦਾ ਵਿਸ਼ਾ ਹੈ, ਸਿੱਖੀ ਜੀਵਨ ਜਾਂਚ ਦਾ ਵਿਸ਼ਾ ਹੈ, ਖਾਲਸੇ ਦਾ ਨਿਆਰਾਪਨ ਹੀ ਆਪਣੇ ਆਪ ਦੇ ਵਿੱਚ ਪ੍ਰਚਾਰ ਹੈ। ਇਹਦੀਆਂ ਬਹੁਤ ਸਾਰੀਆਂ ਉਦਾਹਰਣਾਂ ਹਨ, ਇਸ ਕਰਕੇ ਕਿਸੇ ਨਕਲਚੀ ਜਾਂ ਬਹਿਰੂਪੀਏ ਦੀਆਂ ਨਕਲਾਂ ਦੀ ਲੋੜ ਨਹੀਂ ਹੈ। ਇਹ ਉਸ ਭੈਣ ਦੀ ਰਾਏ ਹੈ। ਹੁਣ ਮੈਂ ਤੁਹਾਡੇ ਨਾਲ ਆਹ ਵੀ ਗੱਲ ਸਾਂਝੀ ਕਰ ਦਿੱਤੀ ਹੈ। ਤੇ ਜਿਹੜੇ ਪੰਥਕ ਪੱਤਰਕਾਰ ਹੈਗੇ ਆ ਸਾਡੇ ਵਰਗੇ, ਉਹਨਾਂ ਵਾਸਤੇ ਵੀ ਕੋਈ ਪੈਰਾਮੀਟਰ ਤੈਅ ਕੀਤੇ ਜਾ ਸਕਦੇ ਆ ਜਾਂ ਹੋਣਗੇ ਹੀ ਵੀ ਉਹਨਾਂ ਨੇ ਪੱਤਰਕਾਰੀ ਕਿੱਦਾਂ ਦੀ ਕਰਨੀ ਹੈ। ਜਿੱਦਾਂ ਢਾਡੀ ਹੈਗੇ ਆ ਸਾਡੇ ਪੰਥਕ ਢਾਡੀ ਅਖਵਾਉਂਦੇ ਆ ਪੱਤਰਕਾਰ। ਮੈਂ ਦੋ ਮੈਂ ਪੰਥਕ ਲਫ਼ਜ਼ ਤਾਂ ਬੋਲਿਆ ਹੈਗਾ, ਇੱਕ ਹੈਗੇ ਪੱਤਰਕਾਰ, ਇੱਕ ਹੈਗੇ ਕਿਸੇ ਮੁਲਕ ਦੇ ਪੱਤਰਕਾਰ, ਇੱਕ ਹੈਗੇ ਕਿਸੇ ਧਿਰ ਦੇ ਪੱਤਰਕਾਰ, ਇੱਕ ਕਿਸੇ ਜਥੇਬੰਦੀ ਦੇ ਪੱਤਰਕਾਰ। ਅੱਛਾ, ਇੱਕ ਪੱਤਰਕਾਰ ਇੱਦਾਂ ਵੀ ਹੁੰਦੇ ਕਦੀ ਕਦੀ, ਉਹ ਕਿਸੇ ਦੇ ਪੱਕੇ ਨਹੀਂ ਹੁੰਦੇ ਹੈਗੇ, ਉਹ ਕਦੀ ਗਿੱਪੀ ਗਰੇਵਾਲ ਦੇ ਪੱਤਰਕਾਰ ਬਣ ਜਾਂਦੇ ਆ, ਕਦੀ ਕਿਸੇ ਖਾਸ ਧਿਰ ਦੇ ਪੱਤਰਕਾਰ ਬਣ ਜਾਂਦੇ ਆ, ਕਦੀ ਕਿਸੇ ਖਾਸ ਸ਼ਖਸੀਅਤ ਦੇ ਪੱਤਰਕਾਰ ਬਣ ਜਾਂਦੇ ਆ, ਕਿਉਂਕਿ ਉੱਥੇ ਵੀ ਪੇਸ਼ਾ ਆ ਨਾ ਜੀ, ਕਾਰੋਬਾਰ ਬਣ ਗਿਆ ਹੁਣ ਸਾਰਾ ਕੁਝ। ਨਿਊਜ਼ ਚੈਨਲ, ਨਿਊ ਨਿਊਜ਼ ਅਦਾਰੇ ਜਿਹੜੇ ਆ ਉਹ ਵੀ ਪੇਡ ਹੋ ਗਿਆ ਬਹੁਤ ਕੁਝ, ਵੀ ਤੁਸੀਂ ਸਾਨੂੰ ਪੈਸੇ ਦਿਓ, ਪੈਸੇ ਦਿਓ ਜੇ ਫਿਲਮ ਦੇ ਹੱਕ ਦੇ ਵਿੱਚ ਗੱਲਾਂ ਦਾ, ਸ਼ਬਦਾਂ ਦਾ ਜਾਲ ਮੈਨੂੰ ਬੁਣਨਾ ਆਉਂਦਾ ਤੇ ਮੈਂ ਬੁਣ ਕੇ ਤੁਹਾਡੇ ਸਾਹਮਣੇ ਐ ਪ੍ਰਚਾਰੂੰਗਾ ਵੀ ਕਾਫੀ ਲੋਕਾਂ ਨੂੰ ਤਾਂ ਚਲੋ ਮੈਂ ਆਪਦੀਆਂ ਗੱਲਾਂ ਨਾਲ ਪ੍ਰਭਾਵਿਤ ਕਰ ਹੀ ਲਊਂਗਾ ਨਾ ਜੀ। ਤੂੰ ਇੱਦਾਂ ਵੀ ਚੱਲਦਾ ਪਿਆ ਕੰਮ। ਇਸ ਕਰਕੇ ਮੈਂ ਕਹਿਣ ਡਿਆ ਹੈਗਾ ਕਿ ਪੱਤਰਕਾਰ, ਉਹਨਾਂ ਵਿੱਚ ਵੀ ਬੜੀਆਂ ਕੈਟਾਗਰੀਜ਼ ਹੈਗੀਆਂ ਨੇ। ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਢਾਡੀ ਸਿੰਘ, ਕੀਰਤਨ ਕਰਨ ਵਾਲੇ ਸਿੰਘ, ਕਵੀਸ਼ਰ ਸਿੰਘ, ਗੁਰੂ ਕੀ ਹਜ਼ੂਰੀ ਵਿੱਚ ਪ੍ਰਚਾਰ ਕਰਨ ਵਾਲੇ ਸਿੰਘ, ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਆਗੂ ਸਿੰਘ, ਉਹਨਾਂ ਵਾਸਤੇ ਪੈਰਾਮੀਟਰ ਤੈਅ ਹੈਗੇ ਨਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਇੱਦਾਂ ਹੀ ਹੋਰ ਵੱਖ-ਵੱਖ ਧਿਰਾਂ ਜਥੇਬੰਦੀਆਂ ਜਿਹੜੀਆਂ ਪੰਥਕ ਨੇ, ਉਹਨਾਂ ਵਾਸਤੇ ਕੋਈ ਨਾ ਕੋਈ ਪੈਰਾਮੀਟਰ ਹੈਗੇ ਹੀ ਆ ਨਾ। ਕੁਛ ਕੁਛ ਕਿਧਰੇ ਕਿਧਰੇ ਘਾਟਾਂ ਨੇ ਹੈਗੀਆਂ ਨੇ, ਉਹਨਾਂ ਘਾਟਾਂ ਨੂੰ ਦਰੁਸਤ ਕੀਤੇ ਜਾਣ ਦੀ ਜ਼ਰੂਰਤ ਹੈ, ਉਹਨਾਂ ਘਾਟਾਂ ਨੂੰ ਦੂਰ ਕੀਤੇ ਜਾਣ ਦੀ ਜ਼ਰੂਰਤ ਹੈ। ਸੋ ਆ ਜਾ ਕੇ ਇੱਦਾਂ ਹੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਜਾਂ ਫਿਲਮਾਂ ਜਮਾਂ ਹੀ ਬਣਨੀਆਂ ਨਹੀਂ ਚਾਹੀਦੀਆਂ, ਕਾਂਟਾ ਵੱਜਣਾ ਚਾਹੀਦਾ ਹੈਗਾ।
ਨੰਬਰ ਤਿੰਨ, ਜਾਂ ਫਿਰ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਪਰ ਜਿੱਦਾਂ ਆਪਣੇ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਾਸਤੇ ਖਾਲਸਾ ਪੰਥ ਨੇ ਆਪਣੇ ਢੰਗ ਤਰੀਕੇ ਇਜਾਦ ਕੀਤੇ ਹੋਏ ਆ ਜੋ ਸਿੱਖ ਰਹੁ ਰੀਤਾਂ ਦੇ ਮੁਤਾਬਕ ਹੈਗੇ ਆ। ਜਿਵੇਂ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਗੁਰਬਾਣੀ ਕੀਰਤਨ ਪ੍ਰਚਾਰ ਦਾ ਸਾਧਨ ਹੈ, ਢਾਡੀ ਜਥਾ, ਢਾਡੀ ਵਾਰਾਂ ਜਾਂ ਹੋਰ ਵੱਖ-ਵੱਖ ਢੰਗ ਤਰੀਕੇ, ਸੋ ਡਾਕੂਮੈਂਟਰੀਜ਼ ਬਣਦੀਆਂ ਨੇ। ਇਸ ਤੋਂ ਇਲਾਵਾ ਇੰਟਰਵਿਊਜ਼ ਆਪਾਂ ਕਰਦੇ ਹੈਗੇ ਆ। ਇੱਦਾਂ ਹੀ ਕੀ ਫਿਲਮਾਂ ਨੂੰ ਪ੍ਰਚਾਰ ਦਾ ਹਿੱਸਾ ਬਣਾਉਣਾ ਹੈ ਜਾਂ ਨਹੀਂ, ਇਹ ਵੀ ਖਾਲਸਾ ਪੰਥ ਜ਼ਰੂਰ ਤੈਅ ਕਰੇ। ਇੱਕ ਪੈਨਲ ਬਣ ਜਾਵੇ, ਉਹ ਪੈਨਲ ਇਹ ਸਾਰੇ ਕਾਸੇ ਨੂੰ ਕਿਸੇ ਪਾਰ ਪੱਤਨ ਜ਼ਰੂਰ ਲਾਵੇ, ਤਾਂ ਜੋ ਇੱਕ ਬੰਦਾ ਗਿੱਪੀ ਗਰੇਵਾਲ ਵਰਗਾ ਆਉਂਦੇ ਸਮੇਂ ਵਿੱਚ ਵੀ ਕੱਲ੍ਹ ਨੂੰ ਆਣ ਕੇ ਤੇ ਕੌਮ ਨੂੰ ਇਸ ਤਰੀਕੇ ਦੇ ਨਾਲ ਖੇਰੂ ਖੇਰੂ ਕਰਨ ਦੀ ਵਜ੍ਹਾ ਨਾ ਬਣੇ, ਜਿੱਦਾਂ ਅੱਜ ਗਿੱਪੀ ਗਰੇਵਾਲ ਬਣਿਆ ਹੋਇਆ। ਅਖੀਰ 'ਚ ਬੇਨਤੀ ਕਰਨੀ ਚਾਹੂੰਗਾ, ਤੁਸੀਂ ਦੇਖੋ ਜਿੱਦਾਂ ਇਸ ਵੇਲੇ ਕੌਮ ਵੰਡੀ ਪਈ ਹੈ, ਕਈਆਂ ਦਾ ਕਹਿਣਾ ਹੈਗਾ ਕਿ ਫਿਲਮ ਦੇਖਣ ਜਾਣਾ ਚਾਹੀਦਾ, ਪਰ ਜਿਹੜੇ ਅਕਸਰ ਹੀ ਆਪਦੀ ਡਿਊਟੀ ਨਿਭਾਉਂਦੇ ਹੁੰਦੇ, ਆਪਦੇ ਫਰਜ਼ ਨਿਭਾਉਂਦੇ ਹੁੰਦੇ ਆ, ਉਹਨਾਂ ਵਿੱਚੋਂ ਵੱਡੀ ਗਿਣਤੀ ਵਿੱਚ ਲੋਕ ਸਿਨੇਮਾ ਘਰਾਂ ਦੇ ਬਾਹਰ ਅੱਜ ਖੜ੍ਹੇ ਨਜ਼ਰ ਆਉਣ ਡੇ ਪਏ ਆ। ਉਹ ਕਹਿੰਦੇ ਕਿ ਜਿਹਨਾਂ ਨੇ ਪ੍ਰਵਾਨਗੀ ਦਿੱਤੀ ਆ ਫਿਲਮ ਨੂੰ, ਸਾਨੂੰ ਨਹੀਂ ਪਤਾ ਉਹਨਾਂ ਨੇ ਕੀ ਦੇਖ ਕੇ ਪ੍ਰਵਾਨਗੀ ਦਿੱਤੀ ਆ, ਪਰ ਆਪਾਂ ਕਹਿੰਦੇ ਜਿੱਦਾਂ ਅੱਗੇ ਕਈ ਫਿਲਮਾਂ ਨਹੀਂ ਨਾ ਲੱਗਣ ਦਿੱਤੀਆਂ, ਆਪਾਂ ਗਿੱਪੀ ਦੀ ਫਿਲਮ ਇਹ ਲੱਗਣ ਨਹੀਂ ਦੇਣੀ ਹੈਗੀ। ਤਾਂ ਮੇਰੀ ਵੀ ਪੰਥਕ ਪੱਤਰਕਾਰ ਹੋਣ ਦੇ ਨਾਤੇ ਇੱਕ ਬੇਨਤੀ ਹੈ ਖਾਲਸਾ ਜੀਓ, ਜਾਂ ਤੇ ਫਿਲਮ ਦਾ ਵਿਰੋਧ ਨਾ ਕਰੋ, ਜੇ ਵਿਰੋਧ ਕਰਨਾ ਹੈਗਾ ਤਾਂ ਡਟ ਕੇ ਕਰੋ, ਫਿਲਮ ਨੂੰ ਫਿਰ ਲੱਗਣ ਨਾ ਦਿਓ। ਇਹ ਨਾ ਹੋਵੇ ਕਿ ਕਈ ਤਾਂ ਪੇਡ ਹੈਗੇ ਆ, ਪੈਸੇ ਲੈ ਕੇ ਪ੍ਰਚਾਰ ਕਰਦੇ ਪਏ ਫਿਲਮ ਦਾ, ਸਾਰੇ ਨਹੀਂ ਕਈ, ਪਰ ਆਪਾਂ ਕਿਤੇ ਐਵੇਂ ਫ੍ਰੀ ਦੇ ਵਿੱਚ ਹੀ ਉਹਦੇ ਫਿਲਮ ਦੇ ਪ੍ਰਚਾਰ ਨੂੰ ਕਰਨ ਦੀ ਵਜ੍ਹਾ ਨਾ ਬਣਦੇ ਰਹੀਏ। ਇੰਨੀ ਕੁ ਮੇਰੀ ਬੇਨਤੀ ਆ। ਬਹੁਤ ਬਹੁਤ ਧੰਨਵਾਦ।